ਆਸਾ ਮਹਿਲਾ ਪਹਿਲਾ। ਤਨ ਬਿਨਸੈ ਧਨ ਕਾ ਕੋ ਕਹੀਐ, ਬਿਨ ਗੁਰ RAM ਨਾਮ ਕਤ ਲਈਐ। RAM ਨਾਮ ਧਨ ਸੰਗ ਸਖਾਈ, ਅਹਨਿਸ ਨਿਰਮਲ ਹਰ ਲਿਵ ਲਾਈ। RAM ਨਾਮ ਬਿਨ ਕਵਨ ਹਮਾਰਾ, ਸੁਖ ਦੁਖ ਸਮ ਕਰ ਨਾਮ ਨ ਛੋਡੋ, ਆਪੇ ਬਖਸ਼ ਮਿਲਾਵਣ ਹਾਰਾ। ਰਹਾਉ। ਕਨਕ ਕਾਮਨੀ ਹੇਤ ਗਵਾਰਾ, ਦੁਬਿਧਾ ਲਾਗੇ ਨਾਮ ਵਿਸਾਰਾ। ਜਿਸ ਤੂੰ ਬਖਸ਼ੈ ਨਾਮ ਜਪਾਏ, ਦੂਤ ਨ ਲਾਗ ਸਕੈ ਗੁਣ ਗਾਏ। ਹਰ ਗੁਰ ਦਾਤਾ RAM Gopala, ਜਿਉ ਭਾਵੈ ਤਿਉ ਰਾਖ ਦਿਆਲਾ। ਗੁਰਮੁਖ RAM ਮੇਰੇ ਮਨ ਭਾਇਆ, ਰੋਗ ਮਿਟੇ ਦੁਖ ਠਾਕ ਰਹਾਇਆ। ਅਵਰ ਨ ਔਖਦ ਤੰਤ ਨ ਮੰਤਾ, ਹਰ ਹਰ ਸਿਮਰਨ ਕਿਲ ਵਿਖ ਹੰਤਾ। ਤੂੰ ਆਪ ਭੁਲਾਵੈ ਨਾਮ ਵਿਸਾਰ, ਤੂੰ ਆਪੇ ਰਾਖੈ ਕਿਰਪਾ ਧਾਰ। ਰੋਗ ਭਰਮ ਭੇਦ ਮਨ ਦੂਜਾ, ਗੁਰ ਬਿਨ ਭਰਮ ਜਪੈ ਜਪ ਦੂਜਾ। ਆਦ ਪੁਰਖ ਗੁਰ ਦਰਸ਼ਨਾ ਦੇਖੈ, ਵਿਣ ਗੁਰ ਸ਼ਬਦੈ ਜਨਮ ਕੇ ਲੇਖੈ। ਦੇਖ ਅਚਰਜ ਰਹਿ ਬਿਸਮਾਦ, ਘਟ ਘਟ ਸੁਰ ਨਰ ਸਹਿਜ ਸਮਾਧ। ਭਰਪੁਰ ਧਾਰ ਰਹਿ ਮਨ ਮਾਹੀ, ਤੁਮ ਸਮਸਰ ਅਵਰ ਕੋ ਨਾਹੀ। ਜਾ ਕੀ ਭਗਤ ਹੇਤ ਮੁਖ ਨਾਮ, ਸੰਤ ਭਗਤ ਕੀ ਸੰਗਤ ਰਾਮ। ਬੰਧਨ ਤੋਰੇ ਸਹਿਜ ਧਿਆਨ, ਛੂਟੈ ਗੁਰਮੁਖ ਹਰ ਗੁਰ ਗਿਆਨ। ਨਾ ਜਮ ਦੂਤ ਦੂਖ ਤਿਸ ਲਾਗੈ, ਜੋ ਜਨ RAM ਨਾਮ ਲਿਵ ਜਾਗੈ। ਭਗਤ ਵਛਲ ਭਗਤਾ ਹਰ ਸੰਗ, ਨਾਨਕ ਮੁਕਤ ਭੈ ਹਰ ਰੰਗ। ਆਸਾ ਮਹਿਲਾ ਪਹਿਲਾ। ਇਕ ਤੁਕੀ। ਗੁਰ ਸੇਵੇ ਸੋ ਠਾਕੁਰ ਜਾਣੈ, ਦੂਖ ਮਿਟੈ ਸਚ ਸ਼ਬਦ ਪਛਾਨੈ। RAM ਜਪੋ ਮੇਰੀ ਸਖੀ ਸਖੈਨੀ, ਸਤਿਗੁਰ ਸੇਵ ਦੇਖੋ ਪ੍ਰਭ ਨੈਣੀ। ਰਹਾਉ। ਬੰਧਨ ਮਾਤ ਪਿਤਾ ਸੰਸਾਰ, ਬੰਧਨ ਸੁਤ ਕੰਨਿਆ ਅਰ ਨਾਰ। ਬੰਧਨ ਕਰਮ ਧਰਮ ਹਉ ਕੀਆ, ਬੰਧਨ ਪੁੱਤ ਕਲਤ ਮਨ ਬੀਆ। ਬੰਧਨ ਕਿਰਖੀ ਕਰੈ ਕਿਰਸਾਨ, ਹਉਮੈ ਡੰਨ ਸਹੈ ਰਾਜਾ ਮੰਗੈ ਦਾਨ। ਬੰਧਨ ਸੌਦਾ ਅਣਵਿਚਾਰੀ, ਤ੍ਰਿਪਤ ਨਾਹੀ ਮਾਇਆ ਮੋਹ ਪਸਾਰੀ। ਬੰਧਨ ਸ਼ਾਹ ਸੰਚੈ ਧਨ ਜਾਏ, ਬਿਨ ਹਰ ਭਗਤ ਨਾ ਪਵਈ ਥਾਇ। ਬੰਧਨ ਵੇਦ ਬਾਦ ਅਹੰਕਾਰ, ਬੰਧਨ ਬਿਨਸੈ ਮੋਹ ਵਿਕਾਰ। ਨਾਨਕ RAM ਨਾਮ ਸ਼ਰਣਾਈ, ਸਤਿਗੁਰ ਰਾਖੇ ਬੰਧ ਨਾ ਪਾਈ। ਰਾਗ ਆਸਾ ਮਹਿਲਾ ਪਹਿਲਾ ਅਸ਼ਟਪਦੀਆਂ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਿਨ ਸਿਰ ਸੋਨ ਪੱਟੀਆਂ ਮੰਗੀ ਪਾਏ ਸੰਧੂਰ, ਸੇ ਸਿਰ ਕਾਤੀ ਮੁੰਨੀਆਂ ਗਲ ਵਿੱਚ ਆਵੈ ਤੂੜ। ਮਹਿਲਾਂ ਅੰਦਰ ਹੁੰਦੀਆਂ ਹੁਣ ਬਹਿਣ ਨਾ ਮਿਲਣ ਹਦੂਰ। ਆਦੇਸ ਬਾਬਾ ਆਦੇਸ, ਆਦ ਪੁਰਖ ਤੇਰਾ ਅੰਤ ਨਾ ਪਾਇਆ, ਕਰ ਕਰ ਦੇਖੈ ਵੇਸ। ਰਹਾਉ। ਜਦੋਂ ਸੀਆਂ ਵਿਆਹੀਆਂ ਲਾੜੇ ਸੋਹਨ ਪਾਸ, ਹੀ ਡੋਲੀ ਚੜ ਆਈਆਂ ਦੰਦ ਖੰਡ ਕੀਤੇ ਰਾਸ। ਉੱਪਰੋਂ ਪਾਣੀ ਵਾਰੀਐ ਚੱਲੇ ਚਿਮਕਨ ਪਾਸ। ਇੱਕ ਲੱਖ ਲੈਨ ਬੈਠੀਆਂ ਲੱਖ ਲੈਨ ਖੜੀਆਂ, ਗਰੀ ਛੁਹਾਰੇ ਖਾਂਦੀਆਂ ਮਾਣਨ ਸੇਜੜੀਆਂ। ਤਿਨ ਗਲ ਸਿਲਕਾਂ ਪਾਈਆਂ ਟੁੱਟਨ ਮੋਤਸਰੀਆਂ। ਧਨ ਜੋਬਨ ਦੋਇ ਵੈਰੀ ਹੋਏ ਜਿਨੀ ਰੱਖੇ ਰੰਗ ਲਾਏ। ਦੂਤਾਂ ਨੂੰ ਫੁਰਮਾਇਆ ਲੈ ਚੱਲੇ ਪਤ ਗਵਾਏ। ਜੇ ਤਿਸ ਭਾਵੈ ਦੇ ਵਡਿਆਈ, ਜੇ ਭਾਵੈ ਦੇ ਸਜ਼ਾਏ। ਅੱਗੋਂ ਦੇ ਜੇ ਚੇਤੀਐ ਤਾਂ ਕਾਇਤ ਮਿਲੈ ਸਜ਼ਾਏ। ਸ਼ਾਹਾਂ ਸੁਰਤ ਗਵਾਈਆ ਰੰਗ ਤਮਾਸ਼ਾ ਚਾਏ। ਬਾਬਰ ਵਾਣੀ ਫਿਰ ਗਈ ਕੋਇਰ ਨਾ ਰੋਟੀ ਖਾਏ। ਇਕ ਨਾ ਵਖਤ ਖੁਆਈਐ ਇਕ ਨਾ ਪੂਜਾ ਜਾਏ। ਚੌਂਕੇ ਵਿਣ ਹਿੰਦਵਾਣੀਆਂ ਕਿਉ ਟਿੱਕੇ ਕੱਢੈ ਨਾਏ। ਰਾਮ ਨ ਕਬਹੂ ਚੇਤਿਓ ਹੁਣ ਕਹਿ ਨਾ ਮਿਲੈ ਖੁਦਾਏ। ਇੱਕ ਘਰ ਆਵੈ ਆਪਣੇ ਇੱਕ ਮਿਲ ਮਿਲ ਪੁੱਛੈ ਸੁਖ।
ਇਕਨਾ ਇਹੋ ਲਿਖਿਆ ਬਹਿ ਬਹਿ ਰੋਵੈ ਦੁਖ। ਜੋ ਤਿਸ ਭਾਵੈ ਸੋ ਥੀਐ, ਨਾਨਕ ਕਿਆ ਮਾਨੁਖ। ਆਸਾ ਮਹਿਲਾ ਪਹਿਲਾ। ਕਹਾਂ ਸੋ ਖੇਲ ਤਬੇਲਾ ਘੋੜੇ, ਕਹਾਂ ਫੇਰੀ ਸ਼ਹਿਨਾਈ। ਕਹਾਂ ਸੋ ਤੇਗ ਬੰਦ ਗਾਡੇਰੜ, ਕਹਾਂ ਸੋ ਲਾਲ ਕੁਵਾਈ। ਕਹਾਂ ਸੋ ਆਰਸੀਆ ਮੂੰਹ ਬੰਕੇ, ਐਥੈ ਦਿਸੈ ਨਾਹੀ। ਏ ਜਗ ਤੇਰਾ ਤੂੰ ਗੋਸਾਈ, ਏਕ ਘੜੀ ਮੈਂ ਥਾਪ ਉਥਾਪੇ, ਜ਼ਰ ਵੰਡ ਦੇਵੈ ਭਾਈ। ਰਹਾਉ। ਕਹਾਂ ਸੋ ਘਰ ਦਰ ਮੰਡਪ ਮਹਿਲਾ, ਕਹਾਂ ਸੋ ਬੰਕ ਸਰਾਈ। ਕਹਾਂ ਸੋ ਸੇਜ ਸੁਖਾਲੀ ਕਾਮਣ, ਜਿਸ ਵੇਖ ਨੀਂਦ ਨਾ ਪਾਈ। ਕਹਾਂ ਸੋ ਪਾਨ ਤੰਬੋਲੀ ਹਰਮਾ, ਹੋਈਆਂ ਸ਼ਾਈ ਮਾਈ। ਇਸ ਜ਼ਰ ਕਾਰਣ ਘਣੀ ਵਗੁੱਤੀ, ਇਨ ਜ਼ਰ ਘਣੀ ਖੁਆਈ। ਪਾਪਾਂ ਬਾਝੋਂ ਹੋਵੇ ਨਾਹੀ, ਮੋਇਆਂ ਸਾਥ ਨ ਜਾਈ। ਜਿਸਨੂੰ ਆਪ ਖੁਆਏ ਕਰਤਾ, ਖੁਸ ਲੈ ਚੰਗਿਆਈ। ਕੋਟੀ ਹੂੰ ਪੀਰ ਵਰਜ ਰਹਾਏ, ਜਾਂ ਮੀਰ ਸੁਣਿਆ ਧਾਇਆ। ਥਾਨ ਮੁਕਾਮ ਜਲੇ ਬਿਜ ਮੰਦਰ, ਮੁਛ ਮੁਛ ਕੋਇਰ ਰੁਲਾਇਆ। ਕੋਈ ਮੁਗਲ ਨ ਹੋਆ ਅੰਧਾ, ਕਿਨੈ ਨਾ ਪਰਚਾ ਲਾਇਆ। ਮੁਗਲ ਪਠਾਣਾ ਭਈ ਲੜਾਈ, ਰਣ ਮੈਂ ਤੇਗ ਵਗਾਈ। ਓਨੀ ਤੁਪਕ ਤਾਣ ਚਲਾਈ, ਓਨੀ ਹਸਤ ਚੜਾਈ। ਜਿਨ ਕੀ ਚੀਰੀ ਦਰਗਾਹ ਪਾਟੀ, ਤਿਨਾ ਮਰਣਾ ਭਾਈ। ਇਕ ਹਿੰਦਵਾਣੀ ਅਵਰ ਤੁਰਕਾਣੀ, ਭਟਿਆਣੀ ਠਕੁਰਾਣੀ। ਇਕ ਨਾ ਪੇਰਨ ਸਿਰ ਖੁਰ ਪਾਟੇ, ਇਕ ਨਾ ਵਾਸ ਮਸਾਣੀ। ਜਿਨ ਕੇ ਬੰਕੇ ਘਰੀ ਨਾ ਆਇਆ, ਤਿਨ ਕਿਉ ਰੈਣ ਵਿਹਾਣੀ। ਆਪੇ ਕਰੇ ਕਰਾਏ ਕਰਤਾ, ਕਿਸਨੂੰ ਆਖ ਸੁਣਾਈਐ। ਦੁੱਖ ਸੁਖ ਤੇਰੇ ਭਾਣੇ ਹੋਵੈ, ਕਿਸ ਥੈ ਜਾਏ ਰੁਆਈਐ। ਹੁਕਮੀ ਹੁਕਮ ਚਲਾਏ ਵਿਗਸੈ, ਨਾਨਕ ਲਿਖਿਆ ਪਾਈਐ। ਏਕ ਓੰਕਾਰ ਸਤਿਗੁਰ ਪ੍ਰਸਾਦ। ਆਸਾ ਕਾਫੀ ਮਹਿਲਾ ਪਹਿਲਾ। ਘਰ ਅਠਵਾਂ ਅਸ਼ਟਪਦੀਆਂ। ਜੈਸੇ ਗੋਇਲ ਗੋਇਲੀ ਤੈਸੇ ਸੰਸਾਰਾ, ਕੂੜ ਕਮਾਵੇ ਆਦਮੀ ਬੰਦੈ ਘਰ ਬਾਰਾ।
ਜਾਗੋ ਜਾਗੋ ਸੁਤਿਓ ਚੱਲਿਆ ਵਣਜਾਰਾ। ਰਹਾਉ। ਨੀਤ ਨੀਤ ਘਰ ਬਾਂਦੀਐ ਜੇ ਰਹਿਣਾ ਹੋਈ, ਪਿੰਡ ਪਵੈ ਜਿਉ ਚੱਲਸੀ ਜੇ ਜਾਣੈ ਕੋਈ। ਉਹੀ ਉਹੀ ਕਿਆ ਕਰੋ ਹੈ ਹੋਸੀ ਸੋਈ, ਤੁਮ ਰੋਵੋਗੇ ਉਸ ਨੂੰ ਤੁਮ ਕੋ ਕੌਣ ਰੋਈ। ਧੰਦਾ ਪਿੱਟਿਓ ਭਾਈ ਹੋ ਤੁਮ ਕੂੜ ਕਮਾਵੋ, ਉਹ ਨਾ ਸੁਣਈ ਕਤ ਹੀ ਤੁਮ ਲੋਕ ਸੁਣਾਵੋ। ਜਿਸ ਤੇ ਸੁੱਤਾ ਨਾਨਕਾ ਜਗਾਏ ਸੋਈ, ਜੇ ਘਰ ਬੂਝੈ ਆਪਣਾ ਤਾਂ ਨੀਂਦ ਨ ਹੋਈ। ਜੇ ਚਲਦਾ ਲੈ ਚੱਲਿਆ ਕਿਛ ਸੰਪੈ ਨਾਲੇ, ਤਾਂ ਧਨ ਸੰਚੋ ਦੇਖ ਕੇ ਬੂਝੋ ਵਿਚਾਰੇ। ਵਣਜ ਕਰੋ ਮਕਸੂਦ ਲੈਹੋ ਮਤ ਪਛੋਤਾਵੋ, ਔਗੁਣ ਛੋਢੋ ਗੁਣ ਕਰੋ ਐਸੇ ਤਤ ਪਰਾਵੋ। ਧਰਮ ਭੂਮ ਸਤ ਬੀਜ ਕਰ ਐਸੀ ਕਿਰਸ ਕਮਾਵੋ, ਤਾਂ ਵਾਪਾਰੀ ਜਾਣਿਓ ਲਾਹਾ ਲੈ ਜਾਵੋ। ਕਰਮ ਹੋਵੈ ਸਤਿਗੁਰ ਮਿਲੈ ਬੂਝੈ ਵਿਚਾਰਾ, ਨਾਮ ਵਖਾਣੈ ਸੁਣੇ ਨਾਮ ਨਾਮੇ ਵਿਵਹਾਰਾ। ਜਿਉ ਲਾਹਾ ਤੋਟਾ ਤਿਵੈ ਵਾਟ ਚਲਦੀ ਆਈ, ਜੋ ਤਿਸ ਭਾਵੈ ਨਾਨਕਾ ਸਾਈ ਵਡਿਆਈ। ਆਸਾ ਮਹਿਲਾ ਪਹਿਲਾ। ਚਾਰੇ ਕੁੰਡਾਂ ਢੂੰਡੀਆਂ ਕੋ ਨੀਮੀ ਮੈਂਡਾ, ਜੇ ਤੁਧ ਭਾਵੈ ਸਾਹਿਬਾ ਤੂੰ ਮੈਂ ਹਉ ਤੈਂਡਾ। ਦਰ ਬੀਭਾ ਮੈਂ ਨੀਮ ਕੋ ਕਹਿ ਕਰੀ ਸਲਾਮ, ਹਿੱਕੋ ਮੈਂਡਾ ਤੂੰ ਧਣੀ ਸਾਚਾ ਮੁਖ ਨਾਮ। ਰਹਾਉ। ਸਿੱਧਾ ਸੇਵਨ ਸਿੱਧ ਪੀਰ ਮੰਗੈ ਰਿੱਧ ਸਿੱਧ, ਮੈਂ ਇਕ ਨਾਮ ਨਾ ਵਿਸਰੈ ਸਾਚੇ ਗੁਰ ਬੁੱਧ। ਜੋਗੀ ਭੋਗੀ ਕਾਪੜੀ ਕਿਆ ਭਵੈ ਦਸੰਤਰ, ਗੁਰ ਕਾ ਸ਼ਬਦ ਨਾ ਚੀਨਹੀ ਤਤ ਸਾਰ ਨਿਰੰਤਰ। ਪੰਡਿਤ ਪਾਂਧੇ ਜੋਇਸੀ ਨਿਤ ਪੜੈ ਪੁਰਾਣਾ, ਅੰਤਰ ਵਸਤ ਨਾ ਜਾਣਨੀ ਘਟ ਬ੍ਰਹਮ ਲੁਕਾਣਾ। ਇਕ ਤਪਸੀ ਬਨ ਮੈਂ ਤਪ ਕਰੈ ਨਿਤ ਤੀਰਥ ਵਾਸਾ, ਆਪ ਨ ਚੀਨੈ ਤਾਮਸੀ ਕਾਹੇ ਭੈ ਉਦਾਸਾ। ਇਕ ਬਿੰਦ ਜਤਨ ਕਰ ਰਾਖਦੇ ਸੇ ਜਤੀ ਕਹਾਵੈ, ਬਿਨ ਗੁਰ ਸ਼ਬਦ ਨਾ ਛੂਟਹੀ ਭ੍ਰਮ ਆਵੈ ਜਾਵੈ। ਇਕ ਗਿਰਹੀ ਸੇਵਕ ਸਾਧਿਕਾ ਗੁਰਮਤੀ ਲਾਗੇ, ਨਾਮਦਾਨ ਇਸ਼ਨਾਨ ਦ੍ਰਿੜ।
ਹਰ ਭਗਤ ਸੋ ਜਾਗੇ। ਗੁਰ ਤੇ ਦਰ ਘਰ ਜਾਣੀਐ, ਸੋ ਜਾਏ ਸਿਆਣੈ। ਨਾਨਕ ਨਾਮ ਨਾ ਵਿਸਰੈ, ਸਾਚੇ ਮਨ ਮਾਨੈ। ਆਸਾ ਮਹਿਲਾ ਪਹਿਲਾ। ਮਨਸਾ ਮਨਹਿ ਸਮਾਇਲੇ, ਭੌਜਲ ਸਚ ਤਰਣਾ। ਆਦ ਜੁਗਾਦ ਦਿਆਲ ਤੂੰ, ਠਾਕੁਰ ਤੇਰੀ ਸ਼ਰਣਾ। ਤੂੰ ਦਾਤਾ ਹਮ ਜਾਚਕਾ, ਹਰ ਦਰਸ਼ਨ ਦੀਜੈ। ਗੁਰਮੁਖ ਨਾਮ ਧਿਆਈਐ, ਮਨ ਮੰਦਰ ਭੀਜੈ। ਰਹਾਉ। ਕੂੜਾ ਲਾਲਚ ਛੋਡੀਐ, ਤੋ ਸਾਚ ਪਛਾਣੈ। ਗੁਰ ਕੈ ਸ਼ਬਦ ਸਮਾਈਐ, ਪਰਮਾਰਥ ਜਾਣੈ। ਏ ਮਨ ਰਾਜਾ ਲੋਭੀਆ, ਲੁਭਤੋ ਲੋਭਾਈ। ਗੁਰਮੁਖ ਲੋਭ ਨਿਵਾਰੀਐ, ਹਰ ਸਿਉ ਬਣ ਆਈ। ਕੱਲਰ ਖੇਤੀ ਬੀਜੀਐ, ਕਿਉ ਲਾਹਾ ਪਾਵੈ। ਮਨਮੁਖ ਸੱਚ ਨਾ ਜਈ, ਕੂੜ ਕੂੜ ਗਡਾਵੈ। ਲਾਲਚ ਛੋਢੋ ਅੰਧਿਓ, ਲਾਲਚ ਦੁਖ ਭਾਰੀ। ਸਾਚੋ ਸਾਹਿਬ ਮਨ ਵਸੈ, ਹਉਮੈ ਬਿਖ ਮਾਰੀ। ਦੁਬਿਧਾ ਛੋਡ ਕੁਵਟੜੀ, ਮੂਸੋਗੇ ਭਾਈ। ਐਨਸ ਨਾਮ ਸਲਾਹੀਐ, ਸਤਿਗੁਰ ਸ਼ਰਣਾਈ। ਮਨਮੁਖ ਪੱਥਰ ਸਹਿ ਲਹੈ, ਤ੍ਰਿਗ ਜੀਵਨ ਫੀਕਾ। ਜਲ ਮੈਂ ਕੇਤਾ ਰਾਖੀਐ, ਅਬ ਅੰਤਰ ਸੂਕਾ। ਹਰ ਕਾ ਨਾਮ ਨਿਧਾਨ ਹੈ, ਪੂਰੇ ਗੁਰ ਦੀਆ। ਨਾਨਕ ਨਾਮ ਨਾ ਵਿਸਰੈ, ਮਥ ਅੰਮ੍ਰਿਤ ਪੀਆ। ਆਸਾ ਮਹਿਲਾ ਪਹਿਲਾ। ਚੱਲੇ ਚੱਲਣ ਹਾਰ, ਵਾਟ ਵਟਾਇਆ। ਧੰਧ ਪਿੱਟੇ ਸੰਸਾਰ, ਸੱਚ ਨਾ ਪਾਇਆ। ਕਿਆ ਭਵੀਐ ਕਿਆ ਢੂੰਡੀਐ, ਗੁਰ ਸ਼ਬਦ ਦਿਖਾਇਆ। ਮਮਤਾ ਮੋਹ ਵਿਸਰਜਿਆ, ਆਪਣੇ ਘਰ ਆਇਆ। ਰਹਾਉ। ਸੱਚ ਮਿਲੈ ਸਚਿਆਰ, ਕੂੜ ਨਾ ਪਾਈਐ। ਸੱਚੇ ਸਿਉ ਚਿਤ ਲਾਇ, ਬਹੁੜ ਨਾ ਆਈਐ। ਮੋਇਆਂ ਕੋ ਕਿਆ ਰੋਵੋ, ਰੋਏ ਨਾ ਜਾਣਹੂ। ਰੋਵੋ ਸੱਚ ਸਲਾ, ਹੁਕਮ ਪਛਾਣੂ। ਹੁਕਮੀ ਵਜ਼ਾ ਲਿਖਾਏ, ਆਇਆ ਜਾਣੀਐ। ਲਾਹਾ ਪੱਲੇ ਪਾਏ, ਹੁਕਮ ਸਿਆਣੀਐ।
ਹੁਕਮੀ ਪੈਧਾ ਜਾਏ ਦਰਗਾ ਪਾਣੀਐ, ਹੁਕਮੇ ਹੀ ਸਿਰ ਮਾਰ ਬੰਦਰ ਬਾਣੀਐ। ਲਾਹਾ ਸਚ ਨਿਆਉ ਮਨ ਵਸਾਈਐ, ਲਿਖਿਆ ਪੱਲੇ ਪਾਏ ਗਰਭ ਵੰਜਾਈਐ। ਮਨ ਮੁਖੀਆ ਸਿਰ ਮਾਰ ਵਾਦ ਖਪਾਈਐ, ਠੱਗ ਮੁਠੀ ਕੂੜਿਆਰ ਬੰਨ ਚਲਾਈਐ। ਸਾਹਿਬ ਹਿਰਦੈ ਵਸਾਏ ਨ ਪਛੋਤਾਵਹੀ, ਗੁਨਾਹ ਬਖਸ਼ਣ ਹਾਰ ਸ਼ਬਦ ਕਮਾਵਹੀ। ਨਾਨਕ ਮੰਗੈ ਸੱਚ ਗੁਰਮੁਖ ਘਾਲੀਐ, ਮੈਂ ਤੁਝ ਬਿਨ ਅਵਰ ਨਾ ਕੋਏ ਨਦਰ ਨਿਹਾਲੀਐ।